ਹਾਂਜੀ ਭਾਜੀ, ਬੈਠਕ ਕੀਤੀ ਗਈ ਹੈ, ਕੀ ਮਾਮਲਾ ਹੈਗਾ ਸਰ?
ਕੱਲ ਇੱਕ ਤੁਸੀਂ ਵੀ ਨਾਲ ਹੀ ਸੀਗੇ। ਬੜੀ ਮੰਦਭਾਗੀ ਗੱਲ ਹੈ ਵੀ ਸਾਡਾ ਇੱਕ ਮੈਂਬਰ ਹੈ ਦਵਾਈਆਂ ਦਾ, ਰਿਟੇਲ ਐਸੋਸੀਏਸ਼ਨ ਦਾ, ਉਹਦੇ ਦੁਕਾਨ ਤੋਂ ਦੋ ਕੁ ਪੱਤੇ ਮਿਲੇ ਹੈ। ਉਹ ਬਲਕਿ ਉਹ ਨਹੀਂ ਹੈ, ਕਿਸੇ ਵੀ ਸ਼ਡਿਊਲ 'ਚ ਨਹੀਂ ਉਹ ਆਉਂਦੇ, ਫਿਰ ਵੀ ਉੱਤੇ ਪਰਚਾ ਕਰਤਾ ਹੈ। ਅਸੀਂ ਪ੍ਰਸ਼ਾਸਨ ਅੱਗੇ ਆਪਣੀ ਮੰਗ ਰੱਖਦੇ ਹਾਂ ਵੀ ਉਹ ਪਰਚਾ ਕੈਂਸਲ ਕੀਤਾ ਜਾਵੇ। ਬਾਕੀ ਇੱਕ ਹੋਰ, ਸਾਰੇ ਸਾਡੇ ਜਿੰਨੇ ਵੀ ਹੈ ਭਰਾ, ਆਪਣੇ ਮੈਂਬਰ ਜਿੰਨੇ ਵੀ ਹੈ, ਇਹ ਸਾਰੇ ਜਿਹੜੇ ਨਸ਼ੇ ਦੇ ਵਿਰੋਧੀ ਹੈ। ਕੋਈ ਨਸ਼ਾ ਨਹੀਂ ਵੇਚ ਰਿਹਾ, ਦਵਾਈਆਂ ਵੇਚ ਰਿਹਾ। ਬੜੀ ਮੁਸ਼ਕਲ ਨਾਲ ਜਿਹੜਾ ਆਪਣਾ ਘਰ ਪਰਿਵਾਰ ਜਿਹੜੇ ਹੈ ਆਪਣਾ ਚਲਾ ਰਹੇ ਆ ਸਾਰੇ ਹੀ। ਤੇ ਜ਼ਿਆਦਾ ਨਾ ਮੈਂ ਕਹਿੰਦਾ ਹੋਇਆ, ਬਹੁਤ ਬਹੁਤ ਸਾਰਿਆਂ ਦਾ ਧੰਨਵਾਦ। ਬਾਕੀ ਪ੍ਰਸ਼ਾਸਨ ਅੱਗੇ ਵੀ ਮੈਂ ਬੇਨਤੀ ਕਰਦਾ ਵੀ ਇੱਦਾਂ ਨਜਾਇਜ਼ ਨਾ ਕਰੋ। ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ, ਇੱਦਾਂ ਨਾ ਕਰੋ, ਚੰਗੇ ਕੰਮ ਕਰੋ। ਅਸੀਂ ਨਾਲ ਹੀ ਹੈ, ਸਰਕਾਰ ਦੇ ਨਾਲ ਹੈ, ਨਸ਼ੇ ਦੇ ਅ, ਅ, ਜਿਹੜੀ ਉਹਨਾਂ ਦੀ ਮੁਹਿੰਮ ਹੈ ਉਹਦੇ ਨਾਲ ਅਸੀਂ ਅਸੀਂ ਵੀ ਪ- ਇਸ ਪੰਜਾਬ 'ਚ ਰਹਿੰਦੇ ਹਾਂ, ਇਸ ਸਮਾਜ 'ਚ ਰਹਿੰਦੇ ਹਾਂ। ਇਹ ਜਿਹੜੀ ਬੁਰਾਈ ਹੈ ਨਸ਼ੇ ਵਾਲੀ, ਬਹੁਤ ਗੰਭੀਰ ਉਹ ਹੈ ਅ, ਮ- ਮੁੱਦਾ ਹੈ। ਇਹ ਇਹੀ ਨਾਲ ਹੈ, ਇਹਨਾਂ ਦੇ ਪ੍ਰਸ਼ਾਸਨ ਦੇ ਨਾਲ ਹੈ, ਪਰ ਧੱਕਾ ਨਾ ਕਿਸੇ ਨਾਲ ਸਾਡੇ ਨਾਲ ਕੀਤਾ ਜਾਵੇ।
ਹਾਂਜੀ ਸਰ।
ਅੱਜ ਬਹੁਤ ਹੀ ਹਰਸ਼ ਦਾ ਵਿਸ਼ਾ ਹੈ ਕਿ ਪ੍ਰਧਾਨ ਸੁਨੀਲ ਕੁਮਾਰ ਜੀ ਦੀ ਅਗਵਾਈ ਦੇ ਵਿੱਚ ਅੱਜ ਰਿਟੇਲ ਕੈਮਿਸਟ ਐਸੋਸੀਏਸ਼ਨ ਦੇ ਸਾਰੇ ਮੈਂਬਰਾਂ ਇਕੱਠੇ ਹੋਏ ਹੈ ਔਰ ਪਰਸੋਂ ਸੁਜਾਨਪੁਰ ਦੇ ਵਿੱਚ ਜਿਹੜਾ ਇੱਕ ਰਿਟੇਲਰ ਭਰਾ ਦੇ ਨਾਲ ਜਿਹੜਾ ਇੱਕ ਧੱਕਾ ਹੋਇਆ ਹੈ, ਉਹਦੇ ਕਰਕੇ ਅੱਜ ਸ਼ੀਲੇ ਭਾਜੀ ਨੇ ਮੀਟਿੰਗ ਸੱਦੀ ਸੀ ਔਰ ਬੜੀ ਖੁਸ਼ੀ ਹੈ ਕਿ ਸਾਰੇ ਰਿਟੇਲਰ ਜਿਹੜੇ ਇਕੱਠੇ ਹੋਏ ਹੈ। ਉਹਦੇ ਵਿੱਚ ਮੈਂ ਇਹ ਦੱਸਣਾ ਚਾਹੁੰਦਾ ਕਿ ਐਜ਼ ਏ ਮੈਂ Punjab State Trader Commission Excise and Taxation Department ਦਾ ਮੈਂ ਸਟੇਟ ਮੈਂਬਰ ਹੋਣ ਦੇ ਨਾਤੇ, ਪੰਜਾਬ ਸਰਕਾਰ ਦਾ ਨੁਮਾਇੰਦਾ ਹੋਣ ਦੇ ਨਾਤੇ, ਮੈਂ ਅੱਜ ਇਹਨਾਂ ਨੇ ਸੱਦਿਆ ਸੀ, ਮੈਂ ਵੀ ਆਇਆ, ਲੇਕਿਨ ਮੈਂ ਆਪਣੇ ਇਹਨਾਂ ਭਰਾਵਾਂ ਦੇ ਨਾਲ ਵੀ ਹਾਂ ਤੇ ਸਰਕਾਰ ਦੇ ਨਾਲ ਵੀ ਹਾਂ। ਅਸੀਂ ਸਰਕਾਰ ਦਾ ਪੱਖ ਵੀ ਵੇਖਣਾ ਔਰ ਇਹਨਾਂ ਭਰਾਵਾਂ ਦਾ ਪੱਖ ਵੀ ਵੇਖਣਾ ਹੈ। ਸੋ ਇਹਨਾਂ ਦਾ ਕਹਿਣ ਦਾ ਭਾਵ ਹੈ ਕਿ ਜਿਹੜਾ ਉਸ ਦਿਨ ਧੱਕਾ ਹੋਇਆ, ਉਹ ਇਹ ਨਜਾਇਜ਼ ਹੋਇਆ ਤੇ ਉਹਦੇ ਪ੍ਰਤੀ ਮੈਂ ਮਾਨਯੋਗ ਡਰੱਗ ਇੰਸਪੈਕਟਰ ਰੋਹਿਤ ਸ਼ਰਮਾ ਜੀ ਦੇ ਨਾਲ ਹੁਣ ਗੱਲ ਕੀਤੀ ਹੈ ਫੋਨ ਤੇ। ਉਹਨਾਂ ਨੇ ਮੀਟਿੰਗ ਦਾ ਟਾਈਮ ਜਿਹੜਾ ਬੁੱਧਵਾਰ ਦਾ ਰੱਖਿਆ ਹੈ ਤੇ ਉਹਦੇ ਵਿੱਚ ਮੈਂ ਉਹਨਾਂ ਨੂੰ ਇਹੀ ਸਲਾਹ ਦਿੱਤੀ ਸੀ ਕਿ ਆਪਾਂ ਆਪਣੇ ਰਿਟੇਲਰ ਭਰਾਵਾਂ ਨੂੰ ਜਾਂ ਹੋਲਸੇਲਰ ਭਰਾਵਾਂ ਨੂੰ ਆਪਾਂ ਇਹ ਦੱਸੀਏ ਵੀ ਕਿਹੜੀਆਂ ਚੀਜ਼ਾਂ ਜਿਹੜੀਆਂ ਉਹਦੇ ਤੇ ਸਰਕਾਰ ਦੀਆਂ ਪਾਬੰਦੀਆਂ ਨੇ, ਕਿਹਨਾਂ ਤੇ ਨਹੀਂ ਹੈ। ਜੇ ਜਿਨ੍ਹਾਂ ਤੇ ਪਾਬੰਦੀਆਂ ਨੇ, ਉਹਨਾਂ ਦਾ ਇੱਕ ਰਜਿਸਟਰ ਮੇਨਟੇਨ ਕੀਤਾ ਜਾਵੇ, ਇੱਕ ਵਾਰੀ ਸੁਚੇਤ ਤਾਂ ਕੀਤਾ ਜਾਵੇ ਸਰਕਾਰ ਵੱਲੋਂ। ਸੋ ਬੁੱਧਵਾਰ ਉਹਨਾਂ ਨੇ ਮੀਟਿੰਗ ਰੱਖੀ ਹੈ। ਸੋ ਬੁੱਧਵਾਰ ਨੂੰ ਆਪਾਂ ਡਰੱਗ ਇੰਸਪੈਕਟਰ ਸਾਹਿਬ ਨਾਲ ਮਿਲਾਂਗੇ ਔਰ ਇਹਨਾਂ ਦੀ ਇੱਕ ਡਿਮਾਂਡ ਹੈ ਕਿ ਜਿਹੜੇ ਸਾਡੇ ਰਿਟੇਲਰ ਭਾਈ ਦੇ ਉੱਤੇ ਇੱਕ ਪਰਚਾ ਹੋਇਆ, ਉਹਨੂੰ ਰੱਦ ਕੀਤਾ ਜਾਵੇ। ਉਹ ਅਸੀਂ ਐਸਐਸਪੀ ਸਾਹਿਬ ਨਾਲ ਮਿਲ ਕੇ ਔਰ ਡੀਸੀ ਸਾਹਿਬ ਨੂੰ ਵੀ ਆਪਾਂ ਰਿਕੁਐਸਟ ਕਰਾਂਗੇ ਕਿ ਜਿਹੜੇ ਸਾਡੇ ਰਿਟੇਲਰ ਦੇ ਉੱਤੇ ਪਰਚਾ ਹੋਇਆ, ਉਹ ਨਿਹਾਇਤ ਸ਼ਰੀਫ ਹੈ ਔਰ ਉਹਨੂੰ ਪਰਚੇ ਨੂੰ ਰੱਦ ਕੀਤਾ ਜਾਵੇ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਸ਼ੁਕਰੀਆ।
ਮੀਟਿੰਗ ਕੀਤੀ ਗਈ ਹੈ, ਕੀ ਫੈਸਲਾ ਲਿੱਤਾ ਗਿਆ ਮੀਟਿੰਗ?
ਮੀਟਿੰਗ ਜਿਹੜੀ ਅੱਜ ਦੀ ਹੈ, ਜਿਹੜੀ ਸਾਨੂੰ ਤਤਕਾਲ ਪ੍ਰਭਾਵ ਨਾਲ ਸੱਦਣੀ ਪਈ ਹੈ ਜੀ। ਤੇ ਇਸ ਮੀਟਿੰਗ ਦੇ ਉੱਤੇ ਜਿਹੜੇ ਰਿਟੇਲਰ ਭਰਾ ਮੇਰੇ ਬਹੁਤ ਜ਼ਿਆਦਾ ਸੰਖਿਆ ਦੇ ਵਿੱਚ ਇੱਥੇ ਪਹੁੰਚੇ ਆ, ਉਹਨਾਂ ਦਾ ਮੈਂ ਇੱਥੇ ਆਇਆਂ ਨੂੰ ਜੀ ਆਇਆਂ ਕਰਨਾ ਆ ਤੇ ਨਾਲ ਧੰਨਵਾਦ ਕਰਦਾ, ਵਿਚਾਰੇ ਆਪਣਾ ਕੀਮਤੀ ਸਮੇਂ ਜਿਹੜਾ ਭੰਨ ਕੇ ਆਏ ਆ। ਤੇ ਏਕਤਾ ਦਾ ਜਿੱਥੇ ਇਹਨਾਂ ਨੇ ਸੁਨੇਹਾ ਦਿੱਤਾ ਹੋਰ ਵੀ ਰਿਟੇਲਰਾਂ ਨੂੰ ਵੀ ਸਾਰੇ ਜਣੇ ਇੱਕ ਮੰਚ ਤੇ ਇਕੱਠੇ ਹੋਵੋ। ਤੇ ਦੂਜਾ ਸਾਡਾ ਮੀਟਿੰਗ ਜਿਹੜਾ ਸੱਦਣ ਦਾ ਜਿਹੜਾ ਮੇਨ ਜਿਹੜਾ ਇਹੋ ਹੀ ਕਾਰਨ ਸੀ, ਉਹ ਜਿਹੜਾ ਤੁਸੀਂ ਦੇਖਿਆ ਦੋ ਕੁ ਦਿਨ ਪਹਿਲੇ ਸੁਜਾਨਪੁਰ ਸਾਡਾ ਇੱਕ ਰਿਟੇਲਰ ਭਰਾ ਆ, ਸਾਡੀ ਯੂਨੀਅਨ ਦਾ ਸਦੱਸਿਆ ਆ, ਉਹਦੀ ਦੁਕਾਨ ਤੇ ਜਾ ਕੇ ਪ੍ਰਸ਼ਾਸਨ ਦੁਆਰਾ, ਜਿੱਦਾਂ ਪੁਲਿਸ ਦਾ ਮਹਿਕਮਾ ਹੋ ਗਿਆ, ਉਹਨਾਂ ਜਾ ਕੇ ਤੇ ਤਿੰਨ ਪੱਤੇ ਲੈ ਕੇ ਤੇ ਉਹਦੇ ਤੇ ਇੱਕ ਸੌ ਅੱਸੀ ਦੀ ਖਰੇ ਅਠਾਸੀ ਦੀ ਕਾਰਵਾਈ ਕਰਕੇ ਪਰਚਾ ਕੱਟ ਕੇ ਜਿਹੜਾ ਨੂੰ ਲੈ ਗਏ ਆ ਫੜ ਕੇ, ਤੇ ਬਾਅਦ ਚ ਜਿਹੜਾ ਚਲੋ ਉਹਨਾਂ ਨੇ ਛੱਡਤਾ। ਤੇ ਜਿਹੜੀ ਜਿੱਦਾਂ ਇਹ ਜਿਹੜੀ ਸਿੱਧੀ ਸਿੱਧੀ ਜਿਹੜੀ ਪੁਲਿਸ ਦੀ ਦਖਲਅੰਦਾਜ਼ੀ ਹੈ ਜਿਹੜੀ, ਉਹਦੇ ਅਸੀਂ ਬੜਾ ਹੀ ਉਹਦੇ ਪ੍ਰਤੀ ਅਸੀਂ ਜਿਹੜਾ ਦੁੱਖ ਜਿਹੜਾ ਅਸੀਂ ਮੰਨਣੇ ਆ ਉਹਦੇ ਭਈ ਜਿਹੜਾ ਬੜੀ ਦੁੱਖ ਵਾਲੀ ਗੱਲ ਆ ਭਈ ਇਹ ਮਹਿਕਮਾ ਜਿਹੜਾ ਡਰੱਗ ਦਾ ਮਹਿਕਮਾ ਆ, ਸਾਡੇ ਜਿਹੜੇ ਅਫਸਰ ਆ, ਜਿਹੜੇ ਸਾਹਿਬ ਆ ਸਾਡੇ ਡਰੱਗ ਇੰਸਪੈਕਟਰ ਸਾਹਿਬ, ਉਹਨਾਂ ਤੋਂ ਲਏ ਬਗੈਰ ਕਿਸੇ ਵੀ ਦੁਕਾਨ 'ਚ ਅਸੀਂ ਕਹਿੰਦੇ ਮੰਗ ਕਰਦੇ ਆ ਵੀ ਦੁਕਾਨਾਂ ਤੇ ਨਾ ਆਉਣ, ਕਿਉਂਕਿ ਜਿਹੜਾ ਇੱਕ ਰਿਟੇਲਰ ਆ ਵਿਚਾਰਾ, ਡਾਕਟਰ ਜਿਹੜਾ ਬੰਦਾ ਜਿਹੜਾ ਉਹ ਵੈਸੇ ਤੁਹਾਨੂੰ ਪਤਾ ਇੱਕ ਸ਼ਰਾਫਤ ਨਾਲ ਰੱਜਿਆ ਭਰਿਆ ਹੁੰਦਾ, ਵੀ ਉਹਦੀ ਦੁਕਾਨ ਤੇ ਯਕਦਮ ਅੱਠ ਦਸ ਪੰਦਰਾਂ ਜਣੇ ਪੁਲਿਸ ਵਾਲੇ ਜਦੋਂ ਵੜ ਜਾਣ, ਉਹ ਮੈਂਟਲੀ ਡਿਸਟਰਬ ਹੋ ਜਾਂਦਾ। ਉਸੇ ਮੈਂਟਲੀ ਡਿਸਟਰਬੈਂਸ ਕਾਰਨ ਉਹਨੂੰ ਵਿਚਾਰੇ ਨੂੰ ਜਿਹੜਾ ਬਿੱਲ ਆ ਜਿਹੜਾ ਦਿਖਾ ਨਹੀਂ ਪਾਇਆ ਤੇ ਉਹਨਾਂ ਦਵਾ ਦਾ ਪਰਚਾ ਦਰਜ ਕਰਤਾ। ਤੇ ਜਿਹੜੀ ਪੁਲਿਸ ਦੀ ਜਿਹੜੀ ਇੰਨੀ ਜ਼ਿਆਦਾ ਦਖਲਅੰਦਾਜ਼ੀ ਹੈ ਜਿਹੜੀ ਉਹ ਘੱਟ ਕੀਤੀ ਜਾਏ। ਹਾਂ, ਅਸੀਂ ਨਸ਼ਿਆਂ ਦੇ ਜਿਹੜੇ ਬਹੁਤ ਖਿਲਾਫ ਆ ਸਾਡੀ ਯੂਨੀਅਨ, ਤੇ ਜਿਹੜੀ ਪੁਲਿਸ ਪ੍ਰਸ਼ਾਸਨ ਆ ਜਾਂ ਜਿਹੜਾ ਲੋਕਲ ਜਿਹੜਾ ਪ੍ਰਸ਼ਾਸਨ ਆ, ਅਸੀਂ ਉਹਨਾਂ ਦੀ ਉਹਨਾਂ ਦੇ ਅਸੀਂ ਨਾਲ ਆ, ਨਸ਼ਿਆਂ ਦੇ ਅਸੀਂ ਖਿਲਾਫ ਆ। ਤੇ ਉਹਨਾਂ ਦੀ ਜਿੱਥੇ ਅਸੀਂ ਤਾਰੀਫ ਵੀ ਕਰਨੇ ਆ ਵੀ ਬੜਾ ਵਧੀਆ ਕੰਮ ਕਰਨ ਡਿਆ। ਅਸੀਂ ਵੀ ਚਾਹੁੰਦੇ ਆ ਨਸ਼ਾ ਜਿਹੜਾ ਸਮਾਜ ਚੋਂ ਜਿਹੜਾ ਇਹ ਕੋਹੜ ਆ ਜਿਹੜਾ ਦਿਨ ਬ ਦਿਨ ਜਿਹੜਾ ਵੱਧਦਾ ਜਾਣ ਡਿਆ, ਇਹ ਜਿਹੜਾ ਖਤਮ ਹੋ ਜਾਏ, ਕਿਉਂਕਿ ਜਿਹੜੀ ਸਾਡੀ ਆਉਣ ਵਾਲੀ ਪੀੜ੍ਹੀ ਹੈ ਜਿਹੜਾ ਉਹਦਾ ਨਾ ਨੁਕਸਾਨ ਹੋਵੇ।
ਨਸ਼ਿਆਂ ਦੇ ਖਿਲਾਫ ਅਸੀਂ ਪ੍ਰਸ਼ਾਸਨ ਦੇ ਨਾਲ ਆ, ਪੁਲਿਸ ਦੇ ਨਾਲ ਆ, ਪਰ ਸਾਡੇ ਤੇ ਇੱਕ ਪ੍ਰਸ਼ਾਸਨ ਮਿਹਰਬਾਨੀ ਕਰੇ ਵੀ ਬਿਨਾਂ ਸਾਡੇ ਸਾਹਿਬ ਦੇ ਉਪਸਥਿਤੀ ਦੇ ਬਗੈਰ ਜਿੱਦਾਂ ਦੁਕਾਨਾਂ ਦੇ ਨਾਲ, ਤੇ ਦੂਜਾ ਪ੍ਰੈਸ ਵਾਲਿਆਂ ਦੇ ਅੱਗੇ ਇੱਕ ਹੱਥ ਜੋੜ ਕੇ ਸਾਡੀ ਬੇਨਤੀ ਆ ਮੇਰੀ, ਮੈਂ ਯੂਨੀਅਨ ਦਾ ਪ੍ਰਧਾਨ ਆ, ਮੇਰੇ ਵੱਲੋਂ, ਮੇਰੀ ਸਾਰੀ ਯੂਨੀਅਨ ਵੱਲੋਂ ਜਿਹੜੀ ਹੱਥ ਜੋੜ ਕੇ ਬੇਨਤੀ ਆ ਕਿ ਕਿਸੇ ਵੀ ਚੀਜ਼ ਨੂੰ ਜਿੱਦਾਂ ਪ੍ਰਕਾਸ਼ਿਤ ਕਰਨ ਤੋਂ ਪਹਿਲਾਂ ਪ੍ਰੈਸ ਦੇ ਵਿੱਚ ਉਹਨੂੰ ਜਾਂਚ ਪੜਤਾਲ ਉਹਦੀ ਕਰ ਲਈ ਜਾਏ ਵੀ ਇਹ ਜਿਹੜਾ ਅਸੀਂ ਕਿਸੇ ਤੇ ਇਲਜ਼ਾਮ ਲਗੇ ਲਾਣ ਸਹੀ ਹੈ ਜਾਂ ਗਲਤ ਆ। ਜਿੱਦਾਂ ਉਹਨਾਂ ਦੇ ਵਿੱਚ ਲਾਤਾ ਸੀ ਅਖਬਾਰ ਦੇ ਵਿੱਚ ਭਈ ਇਹ ਜਿਹੜੀਆਂ ਨਸ਼ੀਲੀਆਂ ਦਵਾਈਆਂ ਭਈ ਫਲਾਣੇ ਮੈਡੀਕਲ ਸਟੋਰ ਤੋਂ ਫੜੋਈਆਂ, ਕਿਉਂਕਿ ਇਹ ਇਹ ਬੜੇ ਉਹਦੇ ਆਤਮ ਸਨਮਾਨ ਤੇ ਵੀ ਠੇਸ ਪਹੁੰਚੀ ਆ। ਸਮਾਜ 'ਚ ਉਹਨੇ ਰਹਿਣਾ, ਕੱਲ ਨੂੰ ਉਹਨਾਂ ਨੇ ਹੋਰ ਵੀ ਵਿਤਰਨਾ ਲੋਕਾਂ ਦੇ ਵਿੱਚ ਜਾ ਕੇ, ਤੇ ਜਿਹੜਾ ਇਹੋ ਜਿਹਾ ਅੱਗੇ ਤੋਂ ਲੈ ਕੇ ਕੰਮ ਨਾ ਹੋਵੇ। ਤੇ ਜਿਹੜਾ ਗਲਤ ਕੰਮ ਹੈ, ਅਸੀਂ ਤੇ ਪੁਲਿਸ ਨੂੰ ਕਹਿੰਦੇ ਜੇ ਕਿਸੇ ਕੋਲੋਂ ਤੁਸੀਂ ਕਿਸੇ ਰਿਟੇਲਰ ਕੋਲੋਂ ਸੇਲ ਕਰਾ ਲੈਂਦੇ ਹੋ ਨਸ਼ੇ ਪੱਤੇ, ਤੁਸੀਂ ਠੀਕ ਹੈ ਸੇਲ ਕਰਾਈ ਦੀ ਹੈ, ਜੇ ਕੋਈ ਯੂਨੀਅਨ ਦਾ ਬੰਦਾ ਕੋਈ ਇਹਦੇ ਮਗਰ ਆ ਜਾਏਗਾ ਜਾਂ ਅਸੀਂ ਇੱਕ ਵਾਰੀ ਵੀ ਕੋਈ ਮੰਗ ਕਰ ਜਾਂਗੇ ਇਹਨੂੰ ਛੱਡੋ, ਅਸੀਂ ਕਹਿੰਦੇ ਵੀ ਜਿਹੜਾ ਬੰਦਾ ਨਸ਼ਾ ਵੇਚਦਾ, ਕੋਈ ਵੀ ਰਿਟੇਲਰ ਜਿਹੜਾ ਫੜਿਆ ਜਾਂਦਾ, ਉਹਦੇ ਤੇ ਇਹੋ ਜਿਹੀ ਜਿਹੜੀ ਕਾਨੂੰਨੀ ਕਾਰਵਾਈ ਹੋਵੇ ਕਿ ਜਿਹੜਾ ਇੱਕ ਮਿਸਾਲ ਬਣ ਜੇ ਸਾਰੇ ਪਾਸੇ ਹੀ, ਪਰ ਨਹੀਂ ਯਾਰ ਵੀ ਇਹ ਗਲਤ ਕੰਮ ਨਹੀਂ ਕਰਨਾ। ਉਸ ਪਾਸੋਂ ਅਸੀਂ ਪੁਲਿਸ ਦੇ ਪ੍ਰਸ਼ਾਸਨ ਦੇ ਨਾਲ ਆ, ਪਰ ਜੇ ਆਉਂ ਕਰਕੇ ਦੁਕਾਨਾਂ ਤੇ ਆਉਂ ਬਦੋ ਬਦੀ ਵੜ ਕੇ ਪੱਤੇ ਫੜ ਕੇ ਜਿੱਦਾਂ ਉਹਦੇ ਤੇ ਪਰਚਾ ਦਰਜ ਕਰਤਾ। ਤੇ ਦੂਜਾ ਅਸੀਂ ਮੰਗ ਕਰਨੇ ਆ ਯੂਨੀਅਨ ਵੱਲੋਂ, ਸਾਰੇ ਯੂਨੀਅਨ ਦੇ ਸਦੱਸਿਆ, ਵੀ ਜਿਹੜਾ ਉਹ ਜਿਹੜਾ ਪਰਚਾ ਕੀਤਾ ਗਿਆ ਜਿਹੜਾ ਸਾਡੇ ਯੂਨੀਅਨ ਦੇ ਮੈਂਬਰ ਤੇ, ਜਿਹੜਾ ਪਰਚਾ ਜਿਹੜਾ ਉਹ ਜਲਦ ਤੋਂ ਜਲਦ ਜਿਹੜਾ ਰੱਦ ਕੀਤਾ ਜਾਏ। ਜੇ ਪਰਚਾ ਜੇ ਰੱਦ ਨਹੀਂ ਹੁੰਦਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਆਪਣਾ ਜਿਹੜਾ ਸੰਘਰਸ਼ ਆ ਜਿਹੜਾ ਯੂਨੀਅਨ ਵੱਲੋਂ ਤੇਜ਼ ਕਰਾਂਗੇ, ਤੇ ਹਾਂ ਅਸੀਂ ਵੀ ਕੋਈ ਨਾ ਕੋਈ ਜਿਹੜਾ ਉਹੋ ਜਿਹਾ ਹੋ ਸਕਦਾ ਸਾਨੂੰ ਸਟ੍ਰਾਈਕ ਤੇ ਜਾਣਾ ਪਏ, ਤੇ ਸਾਨੂੰ ਮਜਬੂਰ ਨਾ ਕਰੇ ਪ੍ਰਸ਼ਾਸਨ, ਤੇ ਉਹ ਜਿਹੜਾ ਪਰਚਾ ਜਿਹੜਾ ਰੱਦ ਕੀਤਾ ਜਾਏ। ਤੇ ਇਹਨਾਂ ਹੀ ਜਿਹੜੇ ਸ਼ਬਦਾਂ ਨਾਲ ਜਿਹੜਾ ਮੈਂ ਪ੍ਰੈਸ ਵਾਲੇ ਵੀਰਾਂ ਦਾ ਤੇ ਸਾਰੇ ਜਿੰਨੇ ਵੀ ਇੱਥੇ ਰਿਟੇਲਰ ਭਰਾ ਮੇਰੇ ਇੱਥੇ ਇਕੱਠੇ ਹੋਏ ਦੇ ਆ, ਉਹਨਾਂ ਦਾ ਬਹੁਤ ਬਹੁਤ ਮੈਂ ਧੰਨਵਾਦ ਕਰਦਾ।